ਮੇਰਾ ਆਪਣਾ ਪਰਿਵਾਰ ਹੈ ਜੀ। ਇਮਰਾਨ ਮੇਰਾ ਵੱਡਾ ਵੀਰ ਹੀ ਹੈ। ਮੈਨੂੰ ਕਦੇ ਅੱਜ ਤੱਕ, ਸਾਰੇ ਹਮੇਸ਼ਾ ਇਹ ਗੱਲ ਸੋਚਦੇ ਕਿ ਮੈਂ ਉਹਦਾ ਨਾਮ ਕਿਉਂ ਲੈਂਦਾ ਅਕਸਰ, ਮੈਂ ਖਾਨ ਸਾਹਿਬ ਕਿਉਂ ਨਹੀਂ ਕਹਿੰਦਾ। ਖਾਨ ਸਾਹਿਬ ਇੱਕ ਬਹੁਤ ਵੱਡੀ ਉਪਾਧੀ ਹੈ ਜਿਹੜੀ ਉਹਨੂੰ ਉਹਦੇ ਫੈਨਸ ਨੇ, ਉਹਦੇ ਚਾਹਣ ਵਾਲਿਆਂ ਨੇ ਹਮੇਸ਼ਾ ਦਿੱਤੀ ਹੈ। ਮੇਰੇ ਲਈ ਵੀ ਉਹ ਹਮੇਸ਼ਾ ਖਾਨ ਸਾਹਿਬ ਰਹਿਣਗੇ ਜਦੋਂ ਐਜ਼ ਐਨ ਆਰਟਿਸਟ, ਪਰ ਮੇਰੇ ਲਈ ਇੱਕ ਭਰਾ ਦੇ ਤੌਰ ਤੇ ਹਮੇਸ਼ਾ ਉਹ ਉਹੀ ਰੂਹ ਹੈ ਜੋ ਜਿੱਦਾਂ ਦਾ ਭਰਾ ਉਹ ਤੋਂ ਮੈਂ ਅਰਨ ਕੀਤਾ, ਦੇਖਿਆ। ਸੋ ਮੇਰਾ ਪਰਿਵਾਰ ਹੈ ਜੀ। ਦੁੱਖ ਹੈ, ਬਹੁਤ ਜ਼ਿਆਦਾ ਦੁੱਖ ਹੈ। ਮੈਂ ਹੰਢਾਇਆ, ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਮੈਂ ਇਹ ਦੁੱਖ ਚੋਂ ਨਿਕਲ ਚੁੱਕਿਆ ਕਿ ਮੈਂ ਆਪਣੇ ਫਾਦਰ ਨੂੰ ਲੂਜ਼ ਕੀਤਾ। ਇੱਕ ਪੇਰੈਂਟ ਨੂੰ ਲੂਜ਼ ਕਰਨਾ, ਜਿਹਨੇ ਲੂਜ਼ ਕੀਤਾ ਉਹ ਜਾਣੇ, ਜਿਸ ਤਨ ਲਾਗੇ ਸੋ ਤਨ ਜਾਣੇ ਜੀ। ਉਹ ਬਹੁਤ ਦਰਦਨਾਕ ਚੀਜ਼ ਹੈ, ਸ਼ਾਇਦ ਬੋਲ ਕੇ ਬਿਆਨ ਨਾ ਹੋ ਸਕੇ। ਦੁੱਖ ਉਹਨੂੰ ਪਤਾ ਹੈ ਜਾਂ ਉਹਦੇ ਘਰਦਿਆਂ ਨੂੰ ਪਤਾ ਹੈ ਜਾਂ ਉਹਦੇ ਫਾਦਰ ਸਾਹਿਬ ਨੂੰ ਪਤਾ ਹੈ। ਬੱਚੇ ਬਿਜ਼ੀ ਹੋ ਜਾਂਦੇ ਆ ਜੀ ਆਪਣੇ ਆਪਣੇ ਕੰਮਾਂ ਦੇ ਵਿੱਚ, ਅਸੀਂ ਵੀ ਬਿਜ਼ੀ ਹੋ ਗਏ ਸੀ ਆਪਣੇ ਕੰਮਾਂ ਦੇ ਵਿੱਚ, ਪਰ ਜੋ ਪਾਰਟਨਰ ਦਾ ਦੁੱਖ ਹੈ, ਜੋ ਹੁਣ ਅੰਕਲ ਉਹਨਾਂ ਨੂੰ ਉਹ ਚੀਜ਼ ਦੇਖਣੀ ਪੈਣੀ ਹੈ, ਖਾਨ ਸਾਹਿਬ ਦੇ ਅੱਬੂ ਜਾਨ ਨੂੰ ਉਹ ਚੀਜ਼ ਦੇਖਣੀ ਪੈਣੀ ਹੈ, ਉਹ ਫੇਸ ਕਰਨੀ ਪੈਣੀ ਹੈ। ਮੈਂ ਕਹਿੰਦਾ ਇੱਕ ਗੱਲੋਂ, ਚਲੋ ਅੱਜ ਦੀ ਗੱਲ ਇਹ ਕਹਿਣ ਵਾਲੀ ਬਣਦੀ ਨਹੀਂ, ਪਰ ਇਸ ਗੱਲੋਂ ਖੁਸ਼ਕਿਸਮਤ ਵੀ ਨੇ ਕਿ ਉਹਨਾਂ ਨੂੰ ਔਲਾਦ ਮਾਲਕ ਨੇ ਬਹੁਤ ਅੱਛੀ ਬਖਸ਼ੀ। ਖਾਨ ਸਾਹਿਬ ਇੱਕ ਬੜੇ ਸੁਚੱਜੇ, ਮਾਂ ਪਿਓ ਦੇ ਫਰਮਾਬਰਦਾਰ, ਬਹੁਤ ਆਪਣੇ ਮਾਂ-ਬਾਪ ਦੇ ਵਫਾਦਾਰ, ਮਾਂ-ਬਾਪ ਨੂੰ ਪਿਆਰ ਕਰਨ ਵਾਲੇ ਔਰ ਮਾਂ-ਬਾਪ ਚੋਂ ਰੱਬ ਲੱਭਣ ਵਾਲੇ ਇਨਸਾਨ।